ਹੁਣ ਭਾਰਤ ਦੇ ਵਿੱਚ ਹਰ ਇੱਕ ਸ਼ਨੀ ਐਤਵਾਰ ਬੈਂਕ ਦੇ ਵਿੱਚ ਛੁੱਟੀ ਹੋਵੇਗੀ। ਬੈਂਕ ਮੁਲਾਜ਼ਮਾਂ ਦੇ ਲਈ ਵੀ ਵੱਡੀ ਖਬਰ ਹੈ ਔਰ ਉਹਨਾਂ ਲੋਕਾਂ ਲਈ ਵੀ ਜਿਨ੍ਹਾਂ ਦਾ ਨਿੱਤ ਬੈਂਕ ਆਣਾ ਜਾਣਾ ਹੁੰਦਾ ਹੈ। ਯੂਨੀਅਨ ਤੇ ਆਈਬੀਏ ਦੀ ਬੈਠਕ 'ਚ ਇਹ ਸਹਿਮਤੀ ਬਣੀ ਹੈ। ਆਈਬੀਏ ਨੇ ਪ੍ਰਪੋਜ਼ਲ ਜੋ ਕਿ ਵਿੱਤ ਮੰਤਰਾਲੇ ਨੂੰ ਭੇਜ ਦਿੱਤਾ ਹੈ। ਵਿੱਤ ਮੰਤਰੀ ਦੀ ਮੋਹਰ ਲੱਗਣੀ ਬਾਕੀ ਹੈ ਔਰ ਜਲਦ ਨੋਟੀਫਿਕੇਸ਼ਨ ਜਾਰੀ ਹੋ ਜਾਵੇਗਾ। ਤਾਂ ਸੈਲਰੀ ਦੇ ਵਿੱਚ ਵੀ ਵਾਧਾ ਹੋਵੇਗਾ। ਐਗਰੀਮੈਂਟ ਅਨੁਸਾਰ ਸਹਿਮਤੀ ਬਣੀ ਹੈ। 17% ਜਿਹੜਾ ਸੈਲਰੀ ਦੇ ਵਿੱਚ ਵਾਧਾ ਹੋਣਾ ਹੈ, ਉਸ 17% ਨੂੰ ਵੰਡਿਆ ਜਾਵੇਗਾ। ਤਾਂ ਬਹੁਤ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਹਰ ਸੈਕਿੰਡ ਤੇ ਲਾਸਟ ਸ਼ਨੀ ਐਤਵਾਰ ਜਿਹੜੀ ਛੁੱਟੀ ਹੁੰਦੀ ਸੀ, ਹੁਣ ਹਰ ਸ਼ਨੀ ਐਤਵਾਰ ਛੁੱਟੀ ਹੋਵੇਗੀ। ਇਸ ਦੀ ਮੋਹਰ ਜਲਦ ਲੱਗ ਜਾਵੇਗੀ ਔਰ ਯੂਨੀਅਨਾਂ ਨੇ, ਬੈਂਕ ਯੂਨੀਅਨ ਨੇ ਜੋ ਉਹਨਾਂ ਨੇ ਇਹ ਭਰੋਸਾ ਦਿੱਤਾ ਹੈ ਕਿ ਨਾ ਤਾਂ ਕਿਸੇ ਦੇ ਕੰਮਕਾਜ 'ਚ ਕੋਈ ਪ੍ਰਭਾਵਿਤ ਹੋਏਗਾ, ਨਾ ਕਿਸੇ ਦਾ ਕੋਈ ਕੰਮਕਾਜ ਰੁਕੇਗਾ। ਵਰਕਿੰਗ ਆਵਰਸ ਉਹੀ ਰਹਿਣਗੀਆਂ। ਜਲਦ ਤੋਂ ਜਲਦ ਹਰ ਕਿਸੇ ਦਾ ਕੰਮ ਜਿਹੜਾ ਨਿਪਟਾਇਆ ਜਾਵੇਗਾ। ਤਾਂ ਇਸ ਨੂੰ ਲੈ ਕੇ ਲੰਮੇ ਚਿਰ ਤੋਂ ਮੰਗ ਚੱਲ ਰਹੀ ਸੀ ਕਿ ਭਾਰਤ ਦੇ ਵਿੱਚ 5 ਦਿਨ ਵਰਕਿੰਗ ਡੇਜ਼ ਹੋਣ ਬੈਂਕ ਦੇ ਵਿੱਚ, ਕਿਉਂਕਿ ਬੈਂਕ ਦਾ ਕੰਮ ਬਹੁਤ ਹੈਡੇਕ ਵਾਲਾ ਹੁੰਦਾ। ਯੂਨੀਅਨ ਦਾ ਕਹਿਣਾ ਹੈ ਰਾਤ ਮੰਥ ਐਂਡ ਦੇ ਵਿੱਚ 12 12, 1 1, 2 2 ਵੀ ਵੱਜ ਜਾਂਦੇ ਆ, ਜਿਸ ਤੋਂ ਬਾਅਦ ਉਹਨਾਂ ਨੂੰ ਸਮਾਂ ਨਹੀਂ ਮਿਲਦਾ ਰੈਸਟ ਕਰਨ ਦਾ ਵੀ ਔਰ ਲੋਡ ਕਹਿੰਦੇ ਕਿ ਬੈਂਕ ਦਾ ਬਹੁਤ ਹੁੰਦਾ, ਜਿਸ ਕਰਕੇ ਹੁਣ 5 ਦਿਨ ਵਰਕਿੰਗ ਡੇ ਰਹੇਗੀ ਭਾਰਤ ਦੇ ਵਿੱਚ। ਹਾਲੇ ਤੱਕ ਕੇਂਦਰ ਮੰਤਰਾਲੇ ਯਾਨੀ ਕਿ ਵਿੱਤ ਮੰਤਰਾਲੇ ਦੀ ਮੋਹਰ ਲੱਗਣੀ ਬਾਕੀ ਹੈ। ਨੋਟੀਫਿਕੇਸ਼ਨ ਜਲਦ ਆ ਜਾਵੇਗਾ, ਪਰ ਆਈਬੀਏ, ਇੰਡੀਅਨ ਬੈਂਕ ਐਸੋਸੀਏਸ਼ਨ ਦੀ ਬੈਂਕ ਯੂਨੀਅਨਸ ਦੇ ਨਾਲ ਸਹਿਮਤੀ ਬਣ ਚੁੱਕੀ ਹੈ। ਬੈਠਕ ਦੇ ਵਿੱਚ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਭਾਰਤ ਦੇ ਵਿੱਚ ਹੁਣ 5 ਦਿਨ ਬੈਂਕ ਦੇ ਵਿੱਚ ਕੰਮ ਹੋਵੇਗਾ, ਸ਼ਨੀ ਐਤਵਾਰ ਦੀ ਛੁੱਟੀ ਹੋਵੇਗੀ, ਹਰ ਸ਼ਨੀ ਐਤਵਾਰ ਛੁੱਟੀ ਹੋਵੇਗੀ। ਤਾਂ ਹਰ ਇੱਕ ਉਪਭੋਗਤਾ ਦੇਖ ਲੈਣ ਜਿਹੜੇ ਬੈਂਕਾਂ ਦੇ ਵਿੱਚ ਨਿੱਤ ਜਾਂਦੇ ਨੇ, ਜਿਹੜੇ ਹੁਣ ਭੁੱਲ ਭੁਲੇਖੇ। ਹਾਲਾਂਕਿ ਹਾਲੇ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਇਹ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀ। ਇਸ ਮੰਗ ਨੂੰ ਲੈ ਕੇ ਇਹ ਵੀ ਕਹਿ ਦਈਏ ਤੁਹਾਨੂੰ ਕਿ ਪਹਿਲਾਂ ਵੀ ਬਹੁਤ ਵਾਰ ਇਹ ਖਬਰਾਂ ਸਾਹਮਣੇ ਆਉਂਦੀਆਂ ਕਿ ਸ਼ਨੀ ਐਤਵਾਰ, ਹਰ ਸ਼ਨੀ ਐਤਵਾਰ ਛੁੱਟੀ ਹੋ ਜਾਏਗੀ ਪੱਕੀ, ਪਰ ਹਾਲੇ ਤੱਕ ਸਹਿਮਤੀ ਨਹੀਂ ਸੀ ਬਣੀ ਆਈਬੀਏ ਵਿਚਕਾਰ। ਇੰਡੀਅਨ ਬੈਂਕ ਐਸੋਸੀਏਸ਼ਨ ਜੋ ਸਾਰਾ ਕੰਮਕਾਜ ਭਾਰਤ ਦੇ ਵਿੱਚ ਕਿਵੇਂ ਬੈਂਕ ਕੰਮਕਾਜ ਕਰਦੀ ਹੈ, ਕੀ ਕੁਝ ਪਾਲਿਸੀਜ਼ ਰਹਿਣੀਆਂ ਹਰ ਇੱਕ ਬੈਂਕ ਦੇ ਲਈ, ਉਹ ਆਈਬੀਏ ਦੇਖਦੀ ਹੈ। ਤਾਂ ਆਈਬੀਏ ਦੀ ਹੁਣ ਜਿਹੜੀ ਸਹਿਮਤੀ ਬਣ ਚੁੱਕੀ ਹੈ ਇੰਡੀਅਨ ਯੂਨੀਅਨ ਦੇ ਨਾਲ, ਤਾਂ ਉਹ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਵੱਡੀ ਖਬਰ ਇਸ ਵਕਤ ਦੀ ਦੇ ਰਹੇ ਹਾਂ ਤੁਹਾਨੂੰ। ਤਾਂ ਤਨਖਾਹਾਂ ਦੇ ਵਿੱਚ ਵੀ ਵਾਧਾ ਹੋਵੇਗਾ। ਤਨਖਾਹਾਂ ਦੇ ਵਿੱਚ ਬਹੁਤ ਵੱਡਾ ਵਾਧਾ ਹੋਣ ਵਾਲਾ ਹੈ। ਇੰਡੀਅਨ ਬੈਂਕਸ ਦੇ ਜਿੰਨੇ ਵੀ ਕਰਮਚਾਰੀ ਨੇ, ਉਹਨਾਂ ਦੇ ਸਾਰਿਆਂ ਦੀ ਤਨਖਾਹਾਂ 'ਚ ਵਾਧਾ ਹੋਵੇਗਾ। ਤਾਂ ਇਹ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਭਾਰਤ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਨੋਟੀਫਿਕੇਸ਼ਨ ਜਾਰੀ ਹੋ ਜਾਵੇਗਾ ਔਰ ਸ਼ਨੀ ਐਤਵਾਰ ਦੀ ਛੁੱਟੀ ਪੱਕੀ ਹੋ ਜਾਵੇਗੀ। ਸ਼ਨੀ ਐਤਵਾਰ ਦੀ ਛੁੱਟੀ ਪੱਕੀ ਹੋ ਜਾਵੇਗੀ, ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਇਸ ਦੀ ਹੁਣ ਮੋਹਰ ਲੱਗਣੀ ਬਾਕੀ ਹੈ। ਹਾਲਾਂਕਿ ਜੇ ਆਈਬੀਏ ਨੇ, ਇੰਡੀਅਨ ਬੈਂਕ ਐਸੋਸੀਏਸ਼ਨ ਨੇ ਭਰੋਸਾ ਦੇ ਦਿੱਤਾ ਹੈ, ਤਾਂ ਮੋਹਰ ਵੀ ਜਲਦ ਲੱਗ ਜਾਵੇਗੀ ਕੇਂਦਰ ਵਿੱਤ ਮੰਤਰਾਲੇ ਦੀ। ਤਾਂ ਬਹੁਤ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਨਿਰਮਲਾ ਸੀਤਾਰਮਣ ਕੋਲ ਇਹ ਪ੍ਰਪੋਜ਼ਲ ਚਲਾ ਗਿਆ ਹੈ ਔਰ ਇਸ ਦੀ ਨੋਟੀਫਿਕੇਸ਼ਨ ਵੀ ਜਲਦ ਹੋ ਸਕਦੀ ਹੈ ਔਰ ਭਾਰਤ ਦੇ ਵਿੱਚ ਸਿਰਫ 5 ਦਿਨ ਹੀ ਕੰਮਕਾਜ ਰਵੇਗਾ, 5 ਦਿਨ। ਹਾਲਾਂਕਿ ਬਾਹਰਲੇ ਮੁਲਕਾਂ ਦੇ ਵਿੱਚ ਕਿਸੇ ਕਿਸੇ ਥਾਂ ਤੇ ਤਾਂ 4.5 ਦਿਨ ਕੰਮ ਕਰ ਦਿੱਤਾ ਗਿਆ ਹੈ। ਲਗਾਤਾਰ ਵਰਕਿੰਗ ਆਵਰਸ ਘਟਾਏ ਜਾ ਰਹੇ ਨੇ। ਉਸੇ ਤਰ੍ਹਾਂ ਭਾਰਤ ਵੀ ਉਹਨਾਂ ਸੈਗਮੈਂਟਸ ਤੇ, ਉਹਨਾਂ ਸਿਨੈਰੀਓ ਤੇ ਤੁਰਨਾ ਸ਼ੁਰੂ ਹੋ ਗਿਆ ਹੈ। ਬਹੁਤ ਸਾਰੇ ਚੇਂਜਸ, ਬਦਲਾਵ ਜਿਹੜੇ ਹੋਏ ਵੀ ਨੇ, ਤਾਂ ਹੁਣ ਇੱਕ ਹੋਰ ਇਹ ਬਦਲਾਵ ਹੋ ਸਕਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਐਲਾਨ ਹੋ ਸਕਦਾ ਹੈ।